ਨਮਸਕਾਰ ਵੀਰ ਜੀ, ਸਾਰੇ ਵੀਰਾਂ ਨੂੰ Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਪਿੰਡ ਉਸਮਾ ਪਹੁੰਚ ਚੁੱਕੇ ਜੀ ਆਪਾਂ ਰਾਜਵੀਰ ਤੇ ਬਾਈ ਸੋਨੀ ਕੋਲ ਜੀ। ਦੇਖੋ ਅੱਜ ਵੀ ਇਹਨਾਂ ਕੋਲ 5-6 ਲੱਖ ਝੋਟੇ ਸੇਲ ਆ। ਬਾਕੀ ਬਾਈ ਜੀ ਨੇ ਗੱਲ ਫਿਰ ਕਰਦੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਜੀ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮਹਾਰਾਜ, ਸਤਿ ਸ਼੍ਰੀ ਅਕਾਲ ਜੀ।
ਹੋਰ ਵਧੀਆ ਸੰਦੀਪ।
ਠੀਕ ਠਾਕ, ਵਧੀਆ ਜੀ।
ਠੀਕ ਹੈ ਮਾਲ ਪਿਛਲਾ
ਵੇਖ ਗਿਆ ਜੀ, ਵੇਖ ਗਿਆ, ਉਦੋਂ ਵੇਖ ਗਿਆ ਜੀ, ਘੰਟੇ ਡੇਢ ਘੰਟੇ 'ਚ ਵੇਖ ਗਿਆ।
ਵੇਖ ਗਿਆ ਵੇਖ ਗਿਆ ਸੰਦੀਪ। ਵਧੀਆ ਵਧੀਆ।
ਹਾਂਜੀ,
ਮਾਲ ਵੀ ਭਾ ਸਕਦੇ ਨਹੀਂ,
ਬਿਲਕੁਲ ਬਿਲਕੁਲ ਸੰਦੀਪ,
ਬਸ ਬਸ ਜੀ, ਭਾ ਹੀ
ਭਾ ਹੀ ਵਿਕਣਾ
ਭਾ ਹੀ ਨਾ।
ਸਾਰਾ ਕੁਝ ਵਿਕਦਾ ਜੀ, ਭਾ ਨਾ ਹੋਵੇ ਤੇ ਫੇਰ ਹੀ ਵਿਕਦੀਆਂ ਵਾ।
ਬਿਲਕੁਲ ਬਿਲਕੁਲ।
ਨਾ ਨਾ ਇਹ ਰਹੇਗਾ ਭਾ ਹੀ ਵਿਕ।
ਹਾਂਜੀ,
ਸੰਦੀਪ ਜੀ, 2-2 ਹਜ਼ਾਰ ਦੀ ਕਮਾਈ ਤਿੰਨ ਤਿੰਨ ਦੀ ਕਰਕੇ ਦੇਈ ਜਾਓ।
ਬਸ ਬਸ, ਅਗਲਾ ਵੀ ਵੇਚਣ ਵਾਲੀਆਂ ਹੀ ਲਈਆਂ ਉਹ ਸਾਰੀਆਂ ਮੱਝਾਂ ਉਦਣ।
ਬਿਲਕੁਲ ਬਿਲਕੁਲ ਜੀ।
ਹਾਂਜੀ,
ਅੱਜ ਫਿਰ ਕਿੰਨੀਆਂ ਜੀ ਅੱਜ?
ਅੱਜ ਆਪਣੇ ਤੋਂ ਤਿੰਨ ਵੱਡੀਆਂ ਝੋਟੀਆਂ ਨੇ, ਦੋ ਗਾਈਆਂ।
ਦੋ ਗਾਈਆਂ ਗਿਫਟ ਹੀ ਆ।
ਹਾਂ, ਦੋ ਗਿਫਟ ਆ ਗਏ, ਗਾਈ ਗਿਫਟ ਆ ਗਏ, ਗਾਈਆਂ
ਹਾਂ,
ਆਏ ਗਿਫਟ ਸ਼ੁਰੂ,
ਕੱਢ ਛੋਟੇ ਛੋਟੇ ਮੁੱਲ
ਛੋਟੇ ਛੋਟੇ ਮੁੱਲ ਹੀ ਆ।
ਗਿਫਟ ਸ਼ੁਰੂ ਕਰਦੇ ਆ।
ਆ। ਪਹਿਲਣ ਵਛੀ
ਸੂਈ ਹੈ ਜੀ?
ਆਹ ਪਹਿਲੀ ਵੱਛੀ ਜੀ, ਰਾਤ ਦੀ ਸੂਈ ਆ।
ਸੂਈ ਤੇ ਮਗਰ ਵਛਾ ਹੀ ਇਹਦੇ।
ਅੱਛਾ ਅੱਛਾ, ਬੱਚਾ ਆ ਗਿਆ ਮਗਰ ਲੈ ਗਏ।
ਹਾਂਜੀ, ਇਹਨੂੰ ਸਾਫ਼ ਕੀਤਾ ਸੀ ਤੇ ਤੂੰ ਹਿਸਾਬ ਲਾ ਵੀ ਸਵੇਰੇ ਸਵੇਰੇ ਇਹਦੇ
ਸਾਫ ਰਾਤੀ ਕਰਤੀ ਆ।
ਅੱਛਾ ਠੀਕ ਆ।
ਥੱਲੇ 2.5 ਕਿਲੋ ਦੁੱਧ ਚੋਇਆ ਜੀ,
ਹਾਂਜੀ
ਹੁਣ ਦੁੱਧ 6 ਹੋ ਜੇ 7 ਹੋ ਜੇ ਬੋਲਾ ਹਲੇ ਹੋਊਗਾ ਜੀ।
2.5 ਕਿਲੋ ਚੋਇਆ। ਬਸ ਬਸ,
ਬਸ ਠੀਕ, ਬੋਲੇ ਦੇਣਾ ਹਨਾ।
ਬੋਲੇ ਤੇ ਬੋਲੇ ਦੇ ਆ।
ਬੋਲੇ ਦੇ ਹੀ ਹਾਂ, ਬੋਲੇ ਦੇ।
ਠੀਕ ਆ,
ਇਹ ਕੱਲ ਸ਼ਾਮਾਂ ਦੀ ਸੂਈ ਆ।
ਇਹ 6 ਵੀ ਸੰਦੀਪ ਕੱਢ ਸਕਦੀ, 7 ਵੀ ਕਿਲੋ ਬੋਲਾ ਹੋ ਸਕਦਾ
ਖੜਾਓ ਮੜਾ ਜਾ।
ਅਗਲੇ ਪਾਸੇ ਥਣ ਵਿਖਾਓ ਇਹਦੇ।
ਜੀ।
ਹਾਂ ਹਾਂ ਬਿਲਕੁਲ,
ਬਸ ਬਸ, ਕੋਈ ਤੇ ਜਾਂ ਕਿਤੇ ਨਹੀਂ ਜਾਂਦਾ।
ਥਣ ਭਾਂਡੇ ਦੀ ਸਾਫ ਹੈ ਸੰਦੀਪ।
ਆ ਜਾਓ।
ਆਵੇ ਆਵੇ ਆਵੇ।
ਆ
ਬੱਚੇ ਦਾ ਕਰਦੇ ਆ, ਤੈਨੂੰ ਪਤਾ ਗਾਂ ਵਾਲੀ ਹੈ ਕਿ ਨਹੀਂ ਸੰਦੀਪ?
ਚਲੋ ਬਿਲਕੁਲ ਛੋਟਾ ਜੀ
ਇਹਦਾ ਆਪਣਾ ਮੁੱਲ ਛੋਟਾ ਜਿਹਾ ਰੱਖਣਾ। ਹਾਂ, ਕੋਈ 30 ਨਹੀਂ, ਕੋਈ 27 ਨਹੀਂ, 25,000 ਦੀ ਹਜ਼ਾਰ ਇੱਕ ਛੋੜੀ, 24 ਦੀ ਦੇਣਾ
ਜਾਨ ਠੀਕ ਆ।
22,000 ਦੀ ਹਾਂ ਨਾ ਹੀ ਹੋਣੀ, ਜਿਹ ਚੋਂ 200 ਰੁਪਈਆ ਛੋੜ ਹੀ ਹੋਣੀ ਆ।
ਬਸ।
ਨੇਰੇ ਫਿਰ ਡਰ ਹੈ ਜੀ।
ਬਸ ਇਹ ਮੁੱਲ ਕਰਨੇ ਛੋਟੇ ਛੋਟੇ ਜਿਹੜੇ ਆ।
ਨੇਰੇ ਫਿਰ ਡਰ।
ਸੰਦੀਪ ਇੱਧਰ
ਹਾਂਜੀ
ਹਾਂ,
ਵੇਖ, ਮੈਂ ਨੀਲੀ ਦੀ ਦੂਜਾ ਸੂਆ
ਸੂਈ ਆ।
ਸੂਈ ਆ ਜੀ।
ਸੂਈ, ਮਗਰ ਨੀਲੀ ਦੀ ਕੱਟੀ। ਇੱਧਰ ਵੇਖ, ਆਂਦੇ ਨੇ ਚੌੜੀਆਂ, ਇੱਧਰ ਵੇਖ ਸੰਦੀਪ, ਵੇਖ ਆ ਛੋਟੀ ਲਾ ਕੇ ਵੇ ਕਿੰਨੇ ਪੁੜੇ ਚੌੜੇ
ਅੱਛਾ ਬਿਲਕੁਲ ਹਾਂਜੀ।
ਕੱਟੀ ਵੀ ਨਾ ਮਗਰ ਸੰਦੀਪਾ ਨੀਲੀ ਦੀ, ਸਾਰੀਆਂ ਅੰਗ ਹੀ ਪੂਰੇ ਦੇ,
ਵੇ। ਹਾਂ ਵੇ,
ਕੱਟੀ ਆ ਗਿਆ ਨਾ ਨਾਲ।
ਸਾਰੀਆਂ ਨਿਸ਼ਾਨੀਆਂ ਪੂਰੀਆਂ।
ਸਾਰੀਆਂ ਨਿਸ਼ਾਨੀਆਂ ਪੂਰੀਆਂ ਵੇ।
ਤੇ ਦੁੱਧ ਕਿੰਨਾ ਇਸ ਟਾਈਮ?
ਦੁੱਧ 12 ਕਿਲੋ ਹੋਊਗਾ, ਪਰ ਜੇ ਕੋਈ ਆਨਲਾਈਨ ਮੰਗਾਊਗਾ ਤੇ 11 ਦੀ ਗਾਰੰਟੀ ਦੇ
11 ਕਿਲੋ ਦੀ
11
ਕੇ ਘਲਾਉਣੀ ਆ।
ਗਰੰਟੀ ਹੋ
ਕਿਲੋ। ਖੋਲੋ ਫਿਰ ਵੀ।
11 ਕਿਲੋ ਦੀ ਗਾਰੰਟੀ ਦੇ ਕੇ ਘਲਾਵਾਂਗੇ, ਅਗਲੇ ਥਣ ਬੱਚੇ ਨੂੰ ਛੱਡ ਕੇ।
ਲਓ ਜੀ, ਮੈਂ ਵੇਖ ਚੰਗੀ ਪੂਰੀ ਕੁਆਲਿਟੀ ਨਸਲ ਵਾਲੇ ਪੂਰੀ ਹਨਾ।
ਛੱਡ ਕੇ ਮੈਂ ਨਾ ਵੇ, ਪਲੀ ਪਲੋਸੀ ਵੀ ਸੰਦੀਪ ਵੇ ਪੂਰੀ ਮੈਂ ਵੇ।
ਹੂੰ
ਹਾਂ ਵੇ,
ਨਾ ਇਹ ਵੱਡੀ ਮੈਂ ਪੂਰੀ ਭਾਰੀ, ਪੂਰੀ ਪੂਰੀ ਪਲੇ ਪਲੋ।
ਬਾਕੀ ਥਣ ਭਾਂਡਾ ਵੇ ਸੰਦੀਪ, ਪੂਰੀ ਵੱਡੀ ਪਲੀ ਪਲੋਸੀ ਮੈਂ ਆ, ਕੋਈ ਛੋਟੀ ਬਣੀ। ਇਹ ਮੈਂ ਹਿਸਾਬ ਲਾ ਵੀ ਛੋਟੇ ਹਾਥੀ 'ਚ ਜਾਂ ਟੈਂਪੂ ਦੀ ਕੱਲੀ ਆਉਣੀ ਆ।
ਬਿਲਕੁਲ ਬਿਲਕੁਲ ਬਿਲਕੁਲ।
ਇਹ ਕੱਲੀ ਮੈਂ ਆਉਣ ਵਾਲੀ, ਕਹਿੰਦੇ ਨਾ ਕੱਲੀ ਆਉਣੀ, ਕੱਲੀ ਆਉਣੀ।
ਹਾਂ
ਥੋੜਾ ਜਿਹਾ ਨਾ ਹਨੇਰਾ ਹੋ ਗਿਆ ਅੱਜ, ਚਲੋ ਕੋਈ ਨਾ।
ਹਾਂ ਮੀਂਹ ਮੂੰਹ ਬਹੁਤ ਪੈਂਦਾ ਰਿਹਾ।
ਬਿਲਕੁਲ ਬਿਲਕੁਲ ਸੰਦੀਪ, ਮੁੱਲ ਭਾਵੇਂ ਇਹਦਾ 1.5 ਕਰਾ ਲਾ, ਭਾਵੇਂ 1.40 ਕਰਾ ਲਾ, ਨਾ ਆਪਾਂ ਕਰਨਾ ਤਾਂ ਨਾ ਲੋੜ ਆ। ਆਪਾਂ ਬਿਲਕੁਲ ਇੰਨਾ ਕੁ ਮੁੱਲ ਕਰਨਾ ਜਿਹੜਾ ਪਹਿਲੇ ਫੋਨ ਤੇ ਜਾਵੇ।
ਜੈ ਜੀ ਮੈਂ ਬਿਲਕੁਲ
ਮੁੱਲ ਇਹਦਾ 1.15 ਤੇ 1000 ਇੱਕ ਛੋੜ, 1.14 ਦੀ ਮੈਂ ਦੇਣੀ
ਠੀਕ ਆ।
ਇੱਕ 11 ਦੀ ਦੇ ਦਾਂਗੇ,
ਜਾਂ 1.11 ਦੀ। ਚੱਲ
10 ਦੀ ਜਾਨ ਦੇ ਗੱਲ ਕਰ,
ਜਾਂ ਦੇ ਦਾਂਗੇ।
ਗਿਫਟ ਚੱਲ 10 ਦੀ 200 ਛੋੜ ਹੀ ਹੋਣੀ ਵਿੱਚੋਂ ਸੰਦੀਪ।
200 ਛੋੜ 10 ਵੀ ਨਾ ਦੋ।
ਹੁਣ ਵੀਰ ਮੇਰਾ ਬਿਲਕੁਲ ਵੇ, ਮੈਂ ਵੇ ਸੰਦੀਪ ਵੇ ਇਹਨੂੰ ਕਰਨ ਹਾਂ
ਨਹੀਂ ਠੀਕ ਆ। ਮੈਂ ਆ ਰੋਜ਼ ਵਿਖਾ ਦੇ ਮਾੜਾ ਜਿਹਾ ਨੇੜੇ ਹੋ ਕੇ। ਨਹੀਂ ਮੈਂ ਚੰਗੀ ਆ, ਨੇੜੇ ਵਿਖਾ ਦੇ
ਹਰਾ ਪਤਾ ਇਹਦਾ।
ਵੇ ਵੇ ਮੈਂ ਲਿਆ ਹਾਂ।
ਨੇਰਾ ਹੋ ਗਿਆ ਥੋੜਾ ਜਿਹਾ। ਇਹ ਚੰਗੀ ਹੈ। ਮੈਂ
ਆ ਵੀ ਸੰਦੀਪ ਪਹਿਲਣ ਕੱਟੀ ਹੂ,
ਸੂਈ ਹੈ ਕੱਪੜਾ।
ਸੂਈ ਸੂਈ
ਸੂਈ ਸੂਈ।
ਅੱਛਾ
ਇਹਦੇ ਥੱਲੇ ਵੀ 12 ਕਿਲੋ ਦੁੱਧ ਭਾਈ, 11 ਦੀ ਗਰੰਟੀ ਹੂ।
ਲੋ
ਇਹ ਵੀ ਨੀਲੀ ਚ ਆ।
ਇਹਦੇ ਮਗਰ ਵੀ ਕੱਟੀ ਹੂ।
ਕੱਦ ਵੇਖੋ ਝੋਟੀ ਦਾ ਕਿੱਡਾ ਵੱਡੀ ਝੋਟੀ ਪੂਰੀ।
ਵੇਖ ਕੱਦ ਝੋਟੀ ਦਾ, ਐ ਚਾਰੇ ਖੁਰ ਧੋਤੇ ਸੰਦੀਪ ਵੇ।
ਵੇਖ ਕੱਟੀ, ਵੇਖ ਕੱਟੀ ਪਹਿਲਣ ਨੂੰ ਵੇਖ ਥਣ ਲੱਗਾ। ਭਾਂਡਾ ਵੇ ਕਿੱਦਾਂ ਐ ਸਾਫ ਹੀ। ਇਹ ਵੀ ਸੰਦੀਪ ਮੈਂ ਨਾ ਵੇ ਸੰਦੀਪ ਦੁੱਧ ਤੇ ਮੇਰੇ ਹਿਸਾਬ ਨਾਲ ਜਿੱਦਾਂ ਹੁਣ ਮੂੰਹ ਮੂੰਹ
ਲੇਵਾ ਲੇਵਾ ਪੂਰਾ ਸਾਫ ਹਨਾ।
12 ਹੀ ਹੋਊਗਾ, ਪਰ ਆਪਾਂ 11 ਹੀ
ਦਿੱਤਾ 11
ਅੱਛਾ
ਦੱਸ ਕੇ ਘਲਾਉਣਾ ਵਾ।
ਦੀ ਗਰੰਟੀ ਦੇਣੀ ਆ, ਕੋਈ ਐ ਤਸੱਲੀ ਕਰਕੇ ਖੜੇ।
ਠੀਕ ਆ, ਬਿਲਕੁਲ।
ਵੈ ਸੰਦੀਪ ਮੈਂ ਨਾ ਵੇ ਝੋਟੀ ਕਿੱਡੀ ਵੱਡੀ, ਪੂਰੀ ਪਲੀ ਪਲੋਸੀ ਆ।
ਝੋਟੀ ਕੱਦ ਕਾਠ ਹੀ ਬੜਾ ਝੋਟੀ ਦਾ।
ਕੱਟੀ ਮਗਰ ਜੀ ਆ ਵਿਖਾ ਦਿਓ ਬੱਚਾ।
ਕੱਟੀ ਮਗਰ ਆ ਬੱਚਾ ਜਿਹੜਾ ਆ ਬੱਚਾ ਜੀ ਆ ਨਾਲੋਂ ਸੁਬਾ 10 ਦਾ ਹੋਵੇ 12 ਦਾ ਹੋਵੇ, ਕੋਈ ਆਪਣੀ ਸਮਝ ਲਾ ਲੇ।
ਅੱਛਾ ਹਾਂ, ਕੱਟੀ ਆ ਗਿਆ ਨਾ। ਹਾਂਜੀ, ਸੁਣੋ ਆਰੇ ਤੋਂ ਸਾਹਮਣੇ ਨੇੜੇ ਹੋ ਕੇ, ਨੇੜੇ।
ਵੇ ਵੇ ਜਾਨ ਭਾਂਡਾ ਵੇ ਹਾਂ।
ਬਸ ਠੀਕ ਆ। ਹਾਂਜੀ,
ਇਹਦਾ ਵੀ ਸੰਦੀਪ ਮੁੱਲ ਭਾਵੇਂ 1.40 ਕਰਾ ਲਾ, 1.30 ਕਰਾ ਲਾ, ਇਹ ਵੀ 1.16 ਦੀ ਝੋਟੀ ਦੇਣੀ।
ਇੱਕ 16 ਦੀ,
ਹਾਂ, ਵਿੱਚੋਂ ਜਿਹੜੀ ਛੋਟ ਕਰ ਦਾਂਗੇ
12 ਦੀ ਦੇ ਦਾਂਗੇ ਜੀ, 200 ਛੋੜ ਚ ਵੀ ਹੋਊਗੀ।
200 ਛੋੜ ਹੀ।
200 ਛੋੜੀ ਨੇ ਇੱਕ 12 ਦੇ ਵਿੱਚੋਂ।
ਹਾਂ ਵੇਖ ਲਾ
ਹਾਂ,
ਬਸ ਜਾਣ ਦਿਓ। ਪਰ ਰੇਟ ਵੇਖੀ ਚੱਲੋ।
ਬਸ ਮੈਂ ਨਾ ਅੱਜ ਵੇ ਵੇ
ਆ ਆ ਫੋਟੋ ਖਿੱਚ ਵੇ, ਕਿਉਂ ਕੱਟ ਵਾਲਾ ਲੈ ਕਿ ਨਹੀਂ?
ਬਸ ਬਸ ਸੰਦੀਪ ਜੀ ਆਹ
ਆਹਾ,
ਆ ਗੱਬਣ ਆ ਗਈ ਜੀ,
ਝੋਟੀ ਪਹਿਲਣ ਜੇ ਤਿਆਰ ਹੀ ਸੰਦੀਪ, ਭਾਵੇਂ ਰਾਤ ਨੂੰ ਸੂਵੇ ਭਾਵੇਂ ਸਵੇਰੇ ਸੂਵੇ।
ਇਹ ਗੱਬਣਾ ਬਸ ਤਿਆਰ ਹੀ ਆ।
ਇਹ ਮੂੰਹੋਂ ਚੌਗੀ ਯੂ ਝੋਟੀ।
ਬਸ ਝੋਟੀ ਦਾ ਕੱਦ ਚਾਰ ਦਾ, ਝੋਟੀ ਦੇ ਕੱਦ ਕੱਦ ਵੇਖੋ ਝੋਟੀ ਦਾ, ਵੱਡੀ ਪੂਰੀ
ਝੋਟੇ ਵੇ ਕੱਦ ਵੇ ਵੇ ਪੂਰੀ ਵੱਡੀ ਝੋਟੀ, ਕੋਈ ਛੋਟੀ ਨਹੀਂ ਆ।
ਬਲਾਈ ਹੈ ਕਿ ਪੂਰੀ ਤਗੜੀ।
ਮੈਂ ਨਾ ਠੰਡੀ ਧੀਰੀ ਇੰਨੀ ਹੁਣੇ ਸੰਦੀਪ ਆ ਲੈਂਦੇ ਵਾਪਸ ਤੋਂ ਥੱਲੇ ਬਹਿ ਕੇ ਇਦਾਂ ਖਾਂਦਾ, ਇਹ ਥੋੜੀ ਵੀ ਲੱਤਾਂ ਮਾਰੂਗੀ।
ਝੋਟੀ ਤੋੜ ਤੋਂ ਬਾਹਰ ਆਈ, ਤੋੜ ਤੋਂ ਬਾਹਰ ਆਈ ਓਏ, ਤੋੜ ਤੋਂ ਬਾਹਰ ਆਈ।
ਵੇ ਬਸ ਬਸ ਪੂਰੀ ਵੱਡੀ ਤੇ ਪਲੀ ਪਲੋਸੀ।
ਹਾਂ ਬਸ ਠੀਕ ਆ।
ਵੇ ਗਾਂਹ ਨੂੰ ਵੇ ਸੰਦੀਪ ਵੇਖ ਲਈ ਵਾ ਕਿੰਨਾ ਇਧਰ ਇਧਰ ਅਗਲੇ ਬੰਨੇ ਵੇ ਵੇਖ ਇਧਰ ਵੇਖ ਵੇਖ ਇਧਰ ਵੇਖ ਇਧਰ ਕਿੰਨਾ ਲੇਵਾ।
ਖੜ ਜਾਓ ਮੜਾ, ਇੱਕ ਮਿੰਟ ਰੁਕੋ, ਇੱਕ ਮਿੰਟ।
ਕੋਈ ਇਹ ਥੋੜੀ ਵੀ ਛਾੜ ਮਾਰੂਗੀ। ਲੈ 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 ਕਦੇ ਸ਼ੂਕਰਾਂ ਥੋੜੀ ਵੀ ਜਿਹੜੀਆਂ ਟੱਪੀ ਜਾਣਾ ਇਹਨੇ ਹੈ।
ਨਹੀਂ ਨਾ, ਮੇਰੇ ਕੋਲ ਦਿਖੀ ਨਹੀਂ ਬਈ।
ਬਸ ਬਸ ਇਹ ਵੀ ਸੰਦੀਪ ਮੁੱਲ ਜੋ ਮਰਜ਼ੀ ਕਰਾ ਲਾ, ਇਹ ਹਾਂ ਨਾਲ ਹੀ ਝੋਟੀ ਦਵਾਂਗੇ 1,28,000 ਦੀ ਦੇਣੀ।
1,28,000 ਦੀ।
ਹਾਂ, ਇਹਦੇ ਵਿੱਚ ਛੋੜ ਕਰਾਂ 25 ਦੀ ਦੇ ਦਈਏ।
25 ਦੀ ਦੇ ਦਈਏ
ਬਸ ਠੀਕ ਆ।
ਠੀਕ ਹੈ, 1.23 ਦੀ ਝੋਟੀ
ਜਾਂ 2000 ਹੋਰ ਛੋੜ ਤੇ ਦੀ ਦੇ ਦਾਂਗੇ।
23 ਦੀ 500 ਹੀ ਛੋੜ
ਦੇਣੀ ਅੱਜ, 500 ਛੋੜ,
ਬਸ
ਜਾਣ ਦੋ ਬਸ ਬਾ ਇੱਕ ਨੇ ਦੋ ਫਿਰ ਖਾ ਲੇਵਾ ਨੇੜੇ ਹੋ ਕੇ ਇਹ ਲੇਵਾ ਨੇੜੇ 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 ਕਰ।
1 22 500 ਦੀ ਹੋ ਗਏ। ਜਾਓ ਵੇ ਠੰਡੀ ਧੀਰੀ ਸੋਹਣਾ, ਥੱਲੇ ਬਹਿ ਕੇ ਵਿਖਾ ਸੋਹਣਾ। ਵੇ ਲੈ
ਵਲੈਤਨ ਗਾਂ ਹੀ ਹੈਗੇ।
ਬਾਕੀ ਆਹੀ ਚੀਜ਼ਾਂ ਖਾਣੀਆਂ
ਇਧਰ ਵੇਲਾ ਕੁੜੀ ਐਵੇਂ ਜਿਸ ਤਰ੍ਹਾਂ ਮਰਜ਼ੀ ਥੱਲੇ ਪਈ ਆ ਭਾਵੇਂ।
ਆ ਹੈ ਬਸ ਬਸ। ਹੁਣ ਕਿਸੇ ਨੇ ਕਹਿਣਾ ਰੇਟ ਦਾ ਫਰਕ ਆ ਸੰਦੀਪ।
ਆ। ਗੱਬਣਾ
ਨਹੀਂ ਨਹੀਂ, ਤੋਕੜ ਵੱਛੀ ਆ,
ਇਹ ਤੋਕੜ ਵੱਛੀ ਹੈ ਜੀ, ਇਹਦੇ ਕੋਲ 9 ਕਿਲੋ ਹੋਊਗਾ, ਪਰ 8 ਦੀ ਗਰੰਟੀ।
8 ਦੀ ਗਰੰਟੀ, ਵੰਗਾ ਪਾ ਕੇ ਜਿਹੜਾ ਮਰਜ਼ੀ ਚੋਲੇ
ਭਾੜਾ
ਗੱਬਣਾ ਹੈ ਨਹੀਂ।
ਨਾ।
ਲੈਂਦੀ ਨਾਲ ਨਾ, ਗੱਬਣ ਨਹੀਂ ਹੈ, ਗੱਬਣ ਦੀ ਨਹੀਂ ਗਰੰਟੀ ਦੇਣੀ ਆਪਾਂ।
ਗੱਬਣ ਹੈ ਨਹੀਂ ਸੰਦੀਪ, ਉਹ ਕਹਿੰਦੇ ਟੀਕਾ ਲੱਗਾ, ਆਪਾਂ ਨੂੰ ਨਹੀਂ ਪਤਾ ਲੱਗਾ ਕਿ ਨਹੀਂ ਲੱਗਾ, ਨਾ ਆਪਾਂ ਕਹਿਣਾ।
ਜਰਸੀ, ਜਰਸੀ ਨਾਲੇ।
ਹਾਂ,
ਬਸ ਜਿਹੜਾ ਕੋਈ ਮਰਜ਼ੀ ਲਾ ਲੇ, ਜਰਸੀ ਲਾ ਲੇ, ਕ੍ਰਾਸ ਲਾ ਲੇ, ਸੰਦੀਪ ਜੀ ਸਾਹਮਣੇ ਜੇ
ਹਾਂ ਵਾਹ, 8 ਕਿਲੋ ਦਾ ਤਾਂ ਪੂਰਾ ਤਿਆਰ।
ਪੱਕਾ ਪੱਕਾ ਸੰਦੀਪ ਜੀ, ਗਰਮੀਆਂ ਸਰੀਆਂ ਕਢਾਈ।
ਪੱਕਾ 8 ਕਿਲੋ ਹੋਊਗਾ।
ਹਾਂ ਬਸ ਠੀਕ ਆ।
ਠੀਕ ਨਹੀਂ? ਹਾਂ, ਜਿਹੜਾ ਵੀਰ ਮੇਰਾ ਮਰਜ਼ੀ ਵੀਡੀਓ ਕਾਲ ਤੇ ਦੋ ਟਾਈਮ ਚਵਾ ਕੇ ਆਪਣੀ ਤਸੱਲੀ ਕਰੇ। ਇਹਦਾ ਵੀ ਛੋਟਾ ਜਿਹਾ ਮੁੱਲ ਸੰਦੀਪ ਜੀ, ਮੈਂ ਨਾ 17,000 ਦੀ ਦੇ ਦਈਏ।
ਲਾਸਟ ਵੀ ਤੇ ਜਾਣ ਹੁਣ ਹੋਰ ਜਾਣ ਦੇ, ਇੱਕੋ ਹੀ ਗੱਲ
ਕੋਈ ਗੱਲ ਤੂੰ ਫਿਰ ਕਰਦੇ ਵੀ ਇੰਨੇ ਕੁ ਦੇ ਦੇ, ਤੂੰ ਦੇ ਦੇ
ਕਰ ਦੇ।
ਜਾਂ 15 ਦੀ ਦੇ ਦਈਏ
ਅੱਜ 15, ਤੂੰ ਦੇ ਦੇ
ਚਲੋ 2000, ਦੋ ਹੀ ਜਾਣ ਦੋ, 13
ਜਾਂ ਹੋਰ 1000 ਛੋਟ ਆ,
2000 ਦੇ 12,000 ਚੋਂ
ਹੀ ਜਾਣ ਦੋ।
12 ਦੀ ਦੇ ਦਾਂਗੇ ਜੀ।
200 ਛੋੜ ਹੀ ਹੋਣੀ ਹੁਣ ਸੰਦੀਪ, ਛੋੜ ਹੀ ਹੋਣੀ ਜੇ।
12,200 ਛੋੜ ਹੀ ਹੋਣੀ ਆ, 500 ਨਹੀਂ ਕਰਨੀ ਨਾਲ।
ਹਾਂ, 500 ਨਹੀਂ ਕਰਨੀ ਹੁਣ ਬਾਈ ਤੱਕ।
ਚਲੋ ਬਾਕੀ ਇੱਥੇ ਆਓ ਮੇਰੇ ਵਿੱਚ, ਚੈੱਕ ਕਰਕੇ ਚੋਈ ਕਰਕੇ ਲੈ ਜਾਓ ਨਾ ਜੀ।
ਬਿਲਕੁਲ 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 ਸੰਦੀਪ ਜੀ, ਆ ਨੰਬਰ ਬੋਲ ਸੋਹਣੇ ਦਾ ਫੇਰ ਵੇ ਸੰਦੀਪ ਇਹਦਾ ਝੋਟੀਆਂ ਨੀਲੀ ਦੀਆਂ।
ਹਾਂ ਹਾਂ, ਝੋਟੀਆਂ ਫਿਰ ਬੁਲਾਵਾਂ ਇਕੱਠੇ ਇਕੱਠੇ।
ਹਾਂ।
ਨੰਬਰ ਆਪਣਾ ਹੈਗਾ ਜੀ 91157-88041, ਪਿੰਡ ਉਸਮਾ, ਜ਼ਿਲ੍ਹਾ ਤਰਨਤਾਰਨ, ਟੂਲ ਪਲਾਜ਼ੇ ਦੇ ਨਾਲ ਹੀ ਪੈਂਦਾ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।